ਕਿਹੜੇ ਹਾਲਾਤਾਂ ਵਿੱਚ ਪੂਰੀ ਸੁਰੱਖਿਆ ਬਲਾਂ ਦੀ ਮੌਜੂਦਗੀ ਦੇ ਵਿੱਚ, ਚਾਰ-ਚਾਰ ਦਰਜਨ ਅਫਸਰਾਂ ਦੀ ਮੌਜੂਦਗੀ ਦੇ ਵਿੱਚ, ਹਥਿਆਰਾਂ ਨਾਲ ਲੈਸ ਅਫਸਰਾਂ ਦੀ ਮੌਜੂਦਗੀ ਦੇ ਵਿੱਚ ਹੀ ਸੁਧੀਰ ਸੂਰੀ ਨੂੰ ਮਾਰਤਾ ਗਿਆ। ਕਿ ਸਰਕਾਰ ਦੀ ਅਕਾਊਂਟੇਬਿਲਿਟੀ, ਉਹ ਪੁਲਿਸ ਅਫਸਰਾਂ ਦੀ ਕੀ ਅਕਾਊਂਟੇਬਿਲਿਟੀ ਸੀ ਵੀ ਤੁਸੀਂ 40 ਬੰਦੇ ਜਾਂ 50 ਬੰਦਿਆਂ ਦੀ ਗਾਰਦ ਦੇ ਵਿੱਚ ਇੱਕ ਬੰਦਾ ਇੱਕ ਧਰਨੇ ਦੇ ਵਿੱਚ, ਪੁਲਿਸ ਸਟੇਸ਼ਨ ਦੇ ਪੁਲਿਸ ਦੇ ਅਫਸਰ ਸਾਰੇ ਮੌਜੂਦ ਸੀ ਡੀਸੀਪੀ ਲੈਵਲ ਦੇ, ਉਹਨਾਂ ਦੀ ਹਾਜ਼ਰੀ ਦੇ ਵਿੱਚ ਇੱਕ ਲੀਡਰ ਨੂੰ ਮਾਰਤਾ ਗਿਆ। ਸੋ ਜਦੋਂ ਆਪਾਂ ਇਸ ਤਰੀਕੇ ਦੀਆਂ ਘਟਨਾਵਾਂ ਉੱਤੇ ਅਕਾਊਂਟੇਬਿਲਿਟੀ ਫਿਕਸ ਹੀ ਕਰਨੀ ਬੰਦ ਕਰਤੀ, ਕਿੰਨੇ ਕੁ ਅਫਸਰਾਂ ਦੇ ਉੱਤੇ ਗਾਜ਼ ਗਿਰੀ, ਕਿੰਨੇ ਕੁ ਅਫਸਰਾਂ ਦੀ ਜਵਾਬਦੇਹੀ ਤੈਅ ਹੋਈ? ਸੁਧੀਰ ਸੂਰੀ ਮਾਰਤਾ, ਮਾਰਤਾ, ਯਾਨੀ ਕਿ ਜਿਹੜੇ ਮਾਰਨ ਵਾਲੇ ਸੀ ਉਹਨਾਂ ਨੇ ਵੀ ਜਸਟੀਫਾਈ ਕਰਤਾ ਤੇ ਸਰਕਾਰਾਂ ਨੇ ਵੀ ਉਸ ਮਰਡਰ ਨੂੰ ਫਿਰ ਜਸਟੀਫਾਈ ਕਰਤਾ ਵੀ ਜ਼ਿਆਦਾ ਬੜਬੋਲਾ ਲੀਡਰ ਸੀ, ਮਰ ਗਿਆ, ਮਰ ਗਿਆ, ਗੱਲ ਖਤਮ ਹੋ ਗਈ। ਸੋ ਉਸ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਕਿਸੇ ਅਫਸਰ ਦੇ ਉੱਤੇ ਕਾਰਵਾਈ ਹੋਈ, ਨਾ ਹੀ ਹੋਈ ਹੈ ਐਜ਼ ਪਰ ਮਾਈ ਰਿਕਾਰਡ। ਸੋ ਜਦੋਂ ਇਸ ਤਰੀਕੇ ਦੀਆਂ ਘਟਨਾਵਾਂ ਨੂੰ lightly ਲੈਂਦੀਆਂ ਨੇ ਸਰਕਾਰਾਂ, ਫਿਰ ਇੱਕ ਮਾਹੌਲ ਜਿਹਾ ਬਣ ਜਾਂਦਾ, ਇੱਕ ਫੈਸ਼ਨ ਜਿਹਾ ਬਣ ਜਾਂਦਾ। ਹੁਣ ਤੁਰੀ ਚੱਲੋ ਕੰਮ ਸਿਲਸਿਲਾ। ਹੁਣ ਉਸ ਤੋਂ ਬਾਅਦ ਹੋਰ ਘਟਨਾਵਾਂ ਹੋ ਗਈਆਂ। ਮਨੋਰੰਜਨ ਕਾਲੀਆ ਬਾਲ-ਬਾਲ ਬਚ ਜਾਂਦੇ ਨੇ, ਲੇਕਿਨ ਵਿਕਾਸ ਬੱਗੇ ਨਾਲ ਕੀ ਹੋਇਆ, ਨਵੀਨ ਅਰੋੜੇ ਨਾਲ ਕੀ ਹੋਇਆ?